ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਉਨੱਤੀ ਜੁਲਾਈ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਅੱਜ ਉਨੱਤੀ ਜੁਲਾਈ ਦੀ ਰਾਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਸੋ ਆਪਾਂ ਸਾਰੀ ਜਾਣਕਾਰੀ ਮਿਲੀ ਅਪਡੇਟ ਦੇ ਮੁਤਾਬਕ ਸਾਂਝੀ ਕਰਦੇ ਹਾਂ। ਵੀਰੋ, ਅੱਜ ਦਿਨ ਦੇ ਸਮੇਂ ਆਪਾਂ ਨੂੰ ਕੁਝ ਭਾਗਾਂ ਦੇ ਵਿੱਚ ਤੇਜ਼ ਮੀਂਹ, ਕੁਝ ਭਾਗਾਂ ਦੇ ਵਿੱਚ ਦਰਮਿਆਨਾ ਮੀਂਹ, ਕੁਝ ਭਾਗਾਂ ਦੇ ਵਿੱਚ ਵੀਰੋ ਦਰਮਿਆਨੇ ਤੋਂ ਜ਼ਿਆਦਾ ਮੀਂਹ ਵੀ ਦੇਖਣ ਨੂੰ ਮਿਲਿਆ। ਸਵੇਰ ਤੋਂ ਲੈ ਕੇ ਤਕਰੀਬਨ ਵੀਰੋ ਕੱਲ੍ਹ ਅੱਧੀ ਰਾਤ ਤੋਂ ਲੈ ਕੇ ਇੱਕ ਸਿਸਟਮ ਜੋ ਕਿ ਪੂਰਬੀ ਪਾਸੋਂ ਐਂਟਰ ਹੋਇਆ ਸੀ ਵੀਰੋ, ਦੂਸਰਾ ਸਿਸਟਮ ਜੋ ਕਿ ਪੰਜਾਬ ਦੇ ਦੱਖਣੀ ਭਾਗਾਂ ਦੇ ਵਿੱਚੋਂ ਐਂਟਰ ਹੋਇਆ ਸੀ ਵੀਰੋ, ਇਹਨਾਂ ਸਿਸਟਮਾਂ ਦੇ ਚੱਲਦਿਆਂ ਆਪਾਂ ਨੂੰ ਪੰਜਾਬ ਦੇ ਤਕਰੀਬਨ ਵੀਰੋ ਅੱਜ ਅੱਸੀ, ਪਚਾਸੀ, ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਲੰਘੇ ਦੋ ਤਿੰਨ ਦਿਨਾਂ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਕਾਰਨ ਵੀਰੋ ਗਰਮੀ ਤੋਂ ਰਾਹਤ ਰਹੀ ਹੈ। ਵੀਰੋ, ਟੈਂਪਰੇਚਰ ਚਾਰ ਤੋਂ ਪੰਜ ਡਿਗਰੀ ਥੱਲੇ ਰਹੇ ਨੇ, ਤੇਜ਼ ਪੂਰਬੀ ਹਵਾਵਾਂ ਵਗਦੀਆਂ ਰਹੀਆਂ ਨੇ। ਸੋ ਚੱਕਰਵਾਤੀ ਤੂਫਾਨ ਦਾ ਅਸਰ ਸੀ ਵੀਰੋ, ਜੋ ਕਿ ਇੱਕ ਚੱਕਰਵਾਤੀ ਸਿਸਟਮ ਬਣਿਆ ਸੀ ਗੁਜਰਾਤ ਦੇ ਆਸ-ਪਾਸ। ਸੋ ਉਹ ਸਿਸਟਮ ਦਾ ਪ੍ਰਭਾਵ ਵੀਰੋ ਹੁਣ ਇਸ ਟਾਈਮ ਖ ਬਿਲਕੁਲ ਨਾ ਮਾਤਰ ਹੀ ਰਹਿ ਗਿਆ, ਥੋੜ੍ਹਾ ਮੋਟਾ ਵੀਰੋ ਪ੍ਰਭਾਵ ਉਹਦਾ ਘੱਟ ਚੁੱਕਿਆ, ਥੋੜ੍ਹਾ ਮੋਟਾ ਰਹਿ ਗਿਆ। ਬਾਕੀ ਅੱਜ ਰਾਤ ਦੇ ਸਮੇਂ ਵੀਰੋ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਕਿਸੇ ਕਿਸੇ ਖੇਤਰਾਂ ਦੇ ਵਿੱਚ, ਜੋ ਕਿ ਵੀਰੋ ਖਾਸ ਕਰਕੇ ਸਰਹੱਦੀ ਪੱਛਮੀ ਖੇਤਰ ਨੇ, ਜਿਵੇਂ ਕਿ ਮੁਕਤਸਰ ਸਾਹਿਬ, ਫਾਜ਼ਿਲਕਾ, ਇਹਦੇ ਵਿੱਚ ਵੀਰੋ ਫਰੀਦਕੋਟ, ਫਿਰੋਜ਼ਪੁਰ, ਇਹ ਭਾਗ ਰਹਿ ਗਏ। ਇਹਨਾਂ ਭਾਗਾਂ ਦੇ ਵਿੱਚ ਵੀਰੋ ਅੱਧੀ ਕੁ ਰਾਤ ਤੱਕ ਬੱਦਲਵਾਈ ਦੇ ਨਾਲ ਹਲਕੀ ਫੁਲਕੀ ਛੋਟੀ ਮੋਟੀ ਕਿਣਮਣ ਹੋ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੇ ਮੀਂਹ ਦੇ ਅਸਰ ਨਹੀਂ ਹੋਣਗੇ। ਬਾਕੀ ਵੀਰੋ ਪੂਰਬੀ ਤੇ ਦੱਖਣੀ ਭਾਗ ਨੇ ਜੋ ਪੰਜਾਬ ਦੇ, ਹਲਕੀ ਫੁਲਕੀ ਬੱਦਲਵਾਈ ਦੇ ਅੰਡਰ ਜ਼ਰੂਰ ਕਵਰ ਰਹਿਣਗੇ ਛੋਟੇ ਮੋਟੇ, ਪਰ ਵੀਰੋ ਕੋਈ ਜ਼ਿਆਦਾ ਮੀਂਹ ਦੇ ਅਸਰ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਹੋਣਗੇ। ਉਮੀਦ ਹੈ ਵੀਰੋ ਕਿ ਕੱਲ੍ਹ ਸਵੇਰ ਤੋਂ ਮੌਸਮ ਦੇ ਵਿੱਚ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੇਗਾ। ਹਵਾਵਾਂ ਰਾਤ ਦੇ ਸਮੇਂ ਵੀ ਪੂਰਬ ਦਿਸ਼ਾ ਤੋਂ ਹੀ ਵਗਣਗੀਆਂ। ਵੀਰੋ, ਕੱਲ੍ਹ ਸਵੇਰ ਦੀ ਅਪਡੇਟ ਆਪਾਂ ਨੂੰ ਜਿਵੇਂ ਵੀ ਮਿਲਦੀ ਹੈ, ਆਪਾਂ ਉਹ ਸਾਰੀ ਜਾਣਕਾਰੀ ਲੈ ਕੇ ਸਵੇਰ ਦੀ ਵੀਡੀਓ ਦੇ ਵਿੱਚ ਫੇਰ ਕਿਸਾਨ ਵੀਰਾਂ ਦੇ ਲਈ ਹਾਜ਼ਰ ਹੋਵਾਂਗੇ। ਸੋ ਵੀਰੋ, ਉਦੋਂ ਤੱਕ ਲਈ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।